ਮੈਂ ਸਤਨਾਮ ਰਾਈਸ ਮਿਲ ਮੂਲੋਵਾਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ, ਤੇ ਮੈਂ ਡੇਲੀ ਉੱਥੇ ਅਪ ਡਾਊਨ ਕਰਦੀ ਸੀ। ਤੇ ਇੱਕ ਦਿਨ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ, ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ। ਮੰਮੀ ਕਹਿੰਦੇ ਉੱਥੋਂ ਆ ਕੇ ਨਾਮ ਲਿਖਵਾਉਣਾ ਪੈਣਾ ਦਰਬਾਰ ਸਾਹਿਬ ਆ ਕੇ। ਮੈਂ ਦਰਬਾਰ ਸਾਹਿਬ ਆਉਣ ਵਾਸਤੇ ਹਾਫ ਡੇ ਲੈ ਕੇ ਆਈ ਉੱਥੋਂ, ਤੇ ਮੈਂ ਘਰੇ ਗਈ, ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਪਾਠ ਕੀਤਾ। ਉੱਥੋਂ ਮੈਂ ਹਾਫ ਡੇ ਕਰਕੇ ਨਾਮ ਨੂਮ ਲਿਖਵਾਇਆ, ਸੂਟ ਸੀਨੇ ਦਿੱਤਾ, ਉੱਥੋਂ ਵਾਪਸ ਚਲ ਗਈ ਸੈਲਰ ਤੇ। ਸੈਲਰ ਤੇ ਗਈ, 3:45 ਦੀ ਘਟਨਾ ਆ, ਉੱਥੇ 2 ਵਜੇ ਉਹਨੇ ਆਉਂਦਿਆਂ ਮੇਰੀ ਕੋਈ ਗੱਲਬਾਤ ਨਹੀਂ ਸੁਣੀ, ਆਉਂਦਿਆਂ ਮੇਰੇ ਚਪੇੜਾਂ ਮਾਰੀਆਂ, ਕਿਰਚ ਦੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ, ਪਤਾ ਨਹੀਂ ਮੈਨੂੰ ਕੀ ਸੰਘਾਇਆ, ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ, ਮੇਰੇ ਨਾਲ ਕੁੱਟ ਮਾਰ ਕਰਦੇ ਰਹੇ, ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ, ਉਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ। ਮੈਂ ਸਿਰਫ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ, ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ, ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈਗੀ, ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਡਿਆ ਆ। ਪੁਲਿਸ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ, ਪਰਚਾ ਕੱਟ ਦਾਂਗੇ, 4 ਦਿਨ ਬਾਅਦ ਕੱਟ ਦਾਂਗੇ, ਕੋਈ ਕੁਛ ਨਹੀਂ ਕਰਦਾ ਪਿਆ।
ਇਹਨੂੰ ਉੱਥੋਂ ਚਪੇੜਾਂ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਖਵਾ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਬਹਾ ਕੇ ਜਾਂਦੇ। ਤੇ ਅਸੀਂ ਜੇ ਪੱਖੋਕੇ ਟਾਹਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿੰਦਾ ਵਾ ਰਾਤ ਨੂੰ 6-7 ਵਜੇ, ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ, ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਂਦਾ, ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲੋਵਾਲੀ ਹੋਈ ਆ, ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਆਉਣਾ ਤੇ ਉਹ ਕਹਿੰਦੇ ਸਾਡੇ ਕੋਲ ਕੋਈ ਮੁੰਸ਼ੀ ਹੈ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਫ ਦੱਸੋ ਕਿਹਦੇ ਕੋਲ ਮੰਗੀਏ? ਜੇ ਪੁਲਿਸ ਕੋਲ ਆਉਂਦੇ ਤੇ ਪੁਲਿਸ ਸਾਡਾ ਇਨਸਾਫ ਨਹੀਂ ਕਰਦੀ ਪਈ। 3 ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਇਹ ਕੁੱਟਦੇ ਮਾਰਦੇ ਰਹੇ ਆ, ਉਹਨੂੰ ਲਿਵਿੰਗ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ, ਕੁੜੀ ਦਾ ਬੇੜਾ ਗਰਕ, ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਐਸਐਸਬੀ ਦੇ ਪੇਸ਼ ਕੁੜੀ ਹੁੰਦੀ ਆ, ਬਿਆਨ ਦਿੱਤੇ ਆ, ਕਹਿੰਦੇ ਪਰਚਾ ਨਹੀਂ ਹੋਣਾ, ਹੋ ਜਾਏਗਾ, ਹੋਣਾ ਨਹੀਂ। ਉਦੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਂਦੇ, ਉਹ ਕਹਿੰਦੇ ਡੇਰੇ ਜਾਓ। ਡੇਰੇ ਆਏ ਆ ਤੇ ਐਸਐਚਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੂੰ ਨਾ ਬਿਆਨ ਬਦਲ ਦੇ, ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਕੁੜੀ ਫੇਰ ਰੋਂਦੀ ਆ ਵੀ ਮੈਂ ਬਿਆਨ ਦੇਣੇ ਆ, ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੋਣਾ। ਸਵੇਰ ਦੇ 10 ਵਜੇ ਦੇ ਆ ਕੇ ਬੈਠੇ ਆ ਭੁੱਖੇ ਭਾਣੇ, ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ, ਪਿੰਡੋਂ ਬੰਦੇ ਹੋਰ ਵੀ ਸਬੰਧ 'ਚ ਆਏ ਨੇ, ਨਾਲ ਰਿਸ਼ਤੇਦਾਰ ਨੇ, ਕੋਈ ਸੁਣਵਾਈ ਨਹੀਂ ਹੋਈ। ਹੁਣ 7 ਵੱਜ ਚੁੱਕੇ ਆ, ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ, ਕੋਈ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ। ਅਸੀਂ ਉਮੀਦ ਇਹੀ ਰੱਖਦੇ ਵੀ ਸਾਡੀ ਧੀ ਨੂੰ, ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ।
ਤੇ ਇਹ ਨਾ ਆਪਣਾ ਮੂਲੋ ਵਾਲੇ ਪਿੰਡ ਦੇ ਲਾਗੇ ਉੱਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਜ਼ਬਰਦਸਤੀ ਲੈ ਕੇ ਉਹਨਾਂ ਨੇ ਘਰ 'ਚ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੇ ਰੱਖ ਛੱਡਿਆ ਤੇ ਇਹਨੇ 11 ਵਿਅਕਤੀਆਂ ਦਾ ਨਾਮ ਲਿਆ ਜਿਹਨੇ ਇਹਨੇ ਤੰਗ ਪਰੇਸ਼ਾਨ ਕੀਤਾ। ਪਾਸਟਰ ਦਾ ਵੀ ਨਾਮ ਲੈਂਦੀ, ਜਿਹਨੇ ਕਿਹਾ ਮੇਰਾ ਧਰਮ ਪਰਿਵਰਤਨ ਵਾਸਤੇ ਵੀ ਕਹਿੰਦੀ ਰਹੀ ਹੈ। ਤੇ ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਸੀ ਵੀ ਆਇਆ ਵੀ ਅਸੀਂ ਰਹਿੰਦੇ ਰਹੇ ਹਾਂ ਪਹਿਲਾਂ। ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਲਕਾ ਜ਼ੀਰੋ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਰਕਾਰੀ ਡੀਏ ਲੀਗਲ ਤੋਂ ਰਾਇ ਲੈ ਕੇ ਤੇ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਜਾਣਾ।
ਕੁੱਟਮਾਰ ਵੀ ਹੁੰਦੀ ਰਹੀ ਹੈ ਜੀ?
ਕੁੱਟਮਾਰ ਉਹਦੇ ਬਿਆਨ 'ਚ ਆਇਆ ਵੀ ਮੇਰੇ ਨਾਲ ਗਿਰੀ ਆ। ਸਾਰੇ ਬਿਆਨ ਜਿੰਨੇ ਨੇ ਲਿਖਾਏ, ਕਲਮਬੰਦ ਕੀਤੇ। ਸਾਡੇ ਸਬ ਇੰਸਪੈਕਟਰ ਨਵਨੀਤ ਕੌਰ ਜੀ ਆਏ, ਉਹਨਾਂ ਨੇ ਬਿਆਨ ਲਏ ਉਹਨਾਂ ਦੇ ਸਾਰੇ, ਉਹ ਕਲਮਬੰਦ ਕੀਤੀ ਆ। ਬਣਦੀ ਕਾਰਵਾਈ ਜਿਹੜੀ ਆ ਉਹ ਲਿਆਂਦੀ।